Welcome, Gurnoor Toor channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਜੀਮੇਲ ਦਾ ਪਾਸਵਰਡ ਚੇਂਜ ਕਰਨ ਦਾ। ਬਹੁਤ ਸਾਰੇ ਭੈਣਾਂ ਵੀਰਾਂ ਦੇ ਮੈਸੇਜ ਆਉਂਦੇ ਨੇ ਕਿ ਉਹ ਜੀਮੇਲ ਦਾ ਪਾਸਵਰਡ ਭੁੱਲ ਗਏ ਨੇ ਤੇ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ। ਅਗਰ ਉਹ ਚੇਂਜ ਕਰਨ ਲਈ ਕੋਈ ਵੀਡੀਓ ਦੇਖਦੇ ਵੀ ਨੇ ਤਾਂ ਉਹ ਸਕਰੀਨ ਰਿਕਾਰਡਿੰਗ ਵਿੱਚ ਕੁਝ ਇੰਨਾ ਕੁ ਦਿਖਾਇਆ ਗਿਆ ਹੁੰਦਾ ਹੈ ਕਿ ਸਿੱਧੇ ਮੁੱਦੇ ਤੇ ਕੋਈ ਆਂਦਾ ਹੀ ਨਹੀਂ ਤੇ ਉਹ ਪਜ਼ਲ ਹੋ ਜਾਂਦੇ ਨੇ ਦੇਖਦੇ ਦੇਖਦੇ, ਤੇ ਕੁਝ ਗੱਲ ਖਾਸ ਸਮਝ ਵੀ ਨਹੀਂ ਆਉਂਦੀ। ਤੇ ਆਪਾਂ ਤੁਹਾਨੂੰ ਸਿੱਧਾ ਸਿੱਧਾ ਫੋਨ ਵਿੱਚੋਂ ਹੀ ਆਸਾਨ ਤਰੀਕੇ ਨਾਲ ਬਦਲ ਕੇ ਦਿਖਾਉਂਦੇ ਹਾਂ। ਗੱਲ ਨੂੰ ਜ਼ਿਆਦਾ ਨਾ ਘੁਮਾਉਂਦੇ ਹੋਏ ਸਿੱਧਾ ਆਪਾਂ ਚੱਲਦੇ ਹਾਂ ਮੁੱਦੇ ਤੇ। ਤੇ ਆਪਾਂ ਕਰਨਾ ਕੀ ਹੈ, ਚਲੋ ਆਓ ਤੁਹਾਨੂੰ ਦੱਸਦੇ ਹਾਂ। ਆਪਾਂ ਸਭ ਤੋਂ ਪਹਿਲਾਂ ਜੀਮੇਲ ਦੇ ਅੰਦਰ ਜਾਣਾ ਹੈ। ਉਸ ਤੋਂ ਬਾਅਦ ਆਪਣੇ ਅੱਗੇ ਕੁਝ ਐਵੇਂ ਦਾ ਇੰਟਰਫੇਸ ਸਾਹਮਣੇ ਨਿਕਲ ਕੇ ਆਏਗਾ। ਆਪਾਂ ਇੱਥੋਂ ਉਹੀ ਜੀਮੇਲ ਲੌਗਇਨ ਕਰਨੀ ਹੈ ਜਿਹੜੀ ਮੇਲ ਦਾ ਆਪਾਂ ਪਾਸਵਰਡ ਬਦਲਣਾ ਚਾਹੁੰਦੇ ਹਾਂ। ਮੰਨ ਲਓ ਆਪਾਂ ਐਸੇ ਹੀ ਮੇਲ ਦਾ ਬਦਲਣਾ ਹੈ ਤੇ ਆਪਾਂ ਇਸ ਮੇਲ ਤੇ ਕਲਿੱਕ ਕਰਾਂਗੇ ਤੇ ਤੁਹਾਡੇ ਸਾਹਮਣੇ ਤੁਹਾਡੇ ਫੋਨ 'ਚ ਜਿੰਨੀਆਂ ਵੀ ਮੇਲ ਆਈਡੀਆਂ ਨੇ ਉਹ ਸਾਰੀਆਂ ਖੁੱਲ੍ਹ ਕੇ ਤੁਹਾਡੇ ਸਾਹਮਣੇ ਆ ਜਾਣਗੀਆਂ। ਤੇ ਉਸ ਤੋਂ ਬਾਅਦ ਆਪਾਂ ਮੈਨੇਜ your Google account ਤੁਹਾਨੂੰ ਦਿਖ ਰਿਹਾ ਹੈ, ਆਪਾਂ ਇੱਥੇ ਕਲਿੱਕ ਕਰਨਾ ਹੈ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਉੱਪਰ ਸਕਰੋਲ ਕਰਨਾ ਹੈ ਤੇ ਉਸ ਤੋਂ ਬਾਅਦ ਤੁਸੀਂ ਜਾਣਾ ਹੈ ਸਿਕਿਉਰਿਟੀ ਐਂਡ ਸਾਈਨ ਇਨ ਦੇ ਅੰਦਰ, ਠੀਕ ਹੈ। ਇਸ ਆਪਸ਼ਨ ਤੇ ਜਾ ਕੇ ਤੁਸੀਂ ਇੱਥੇ ਕਰਨਾ ਹੈ ਕਲਿੱਕ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਉੱਪਰ ਨੂੰ ਸਕਰੋਲ ਕਰਨਾ ਹੈ ਤੇ ਫਿਰ ਤੁਸੀਂ ਇੱਥੇ ਦੇਖਣਾ ਹੈ ਪਾਸਵਰਡ ਦਾ ਤੁਹਾਨੂੰ ਆਪਸ਼ਨ ਦਿਖ ਰਿਹਾ ਹੈ, ਜੋ ਕਿ ਇੱਥੇ ਦੇਖੋ ਤੁਹਾਨੂੰ ਪਾਸਵਰਡ ਦਾ ਆਪਸ਼ਨ ਦਿਖ ਰਿਹਾ ਹੈ। ਤਾਂ ਤੁਸੀਂ ਇਸ ਪਾਸਵਰਡ ਦੇ ਆਪਸ਼ਨ ਤੇ ਆ ਕੇ ਕਲਿੱਕ ਕਰਨਾ ਹੈ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਕੁਝ ਐਵੇਂ ਦਾ ਇੰਟਰਫੇਸ ਲੱਗੇਗਾ ਔਰ ਇੱਕ ਅੱਧਾ ਮਿੰਟ ਦੀ ਕੁਝ ਲੋਡਿੰਗ ਹੋਵੇਗੀ ਤੇ ਉਸ ਤੋਂ ਬਾਅਦ ਤੁਹਾਡੇ ਫੋਨ ਦਾ ਤੁਹਾਨੂੰ ਲੌਕ ਖੁਲਵਾਇਆ ਜਾਏਗਾ, ਤਾਂ ਕਿ ਤੁਸੀਂ ਹੀ ਉਹ ਕੋਈ ਬੱਚਾ ਛੇੜਖਾਨੀ ਨਾ ਕਰ ਰਿਹਾ ਹੋਵੇ ਜਾਂ ਕੋਈ ਅਣਜਾਣੇ 'ਚ ਨਾ ਕਰ ਰਿਹਾ ਹੋਵੇ। ਸਿਕਿਉਰਿਟੀ ਵਾਸਤੇ ਤੁਹਾਡੇ ਫੋਨ ਦਾ ਤੁਹਾਨੂੰ ਪਾਸਵਰਡ ਖੁਲਵਾਇਆ ਜਾਏਗਾ, ਠੀਕ ਹੈ। ਅਗਰ ਤੁਹਾਡਾ ਜੋ ਵੀ ਪਾਸਵਰਡ ਹੈ, ਫੇਸ ਹੈ, ਫਿੰਗਰਪ੍ਰਿੰਟ ਹੈ ਜਾਂ ਕੁਝ ਵੀ ਹੈ, ਤਾਂ ਤੁਸੀਂ ਉਹਨੂੰ ਇੱਥੇ ਲਗਾ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਆ ਤੁਹਾਨੂੰ ਦੋ ਬਾਕਸ ਦਿਖ ਰਹੇ ਨੇ, ਉੱਪਰ ਨੀਚੇ ਦੋ ਬਾਕਸ ਦਿਖ ਰਹੇ ਨੇ। ਸਭ ਤੋਂ ਪਹਿਲਾਂ ਤੁਸੀਂ ਇੱਥੋਂ ਇਹ ਹਟਾ ਦੇਣੀ ਹੈ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇੱਥੇ ਕੋਈ ਵੀ ਨਵਾਂ ਪਾਸਵਰਡ ਲਗਾਉਣਾ ਹੈ ਔਰ ਜੋ ਪਾਸਵਰਡ ਤੁਸੀਂ ਲਾਣਾ ਹੈ, ਕੋਲ ਹੀ ਤੁਸੀਂ ਇੱਕ ਕਾਗਜ਼ ਪੈਨ ਵੀ ਰੱਖੋ ਤੇ ਉੱਥੇ ਪਹਿਲਾਂ ਕਾਗਜ਼ ਪੈਨ ਤੇ ਵੀ ਲਿਖ ਲਓ ਤੇ ਫਿਰ ਤੁਸੀਂ ਇੱਥੇ ਵੀ ਲਗਾ ਲਓ। ਐਗਜ਼ਾਮਪਲ ਦੇ ਤੌਰ ਤੇ ਮੈਂ ਤੁਹਾਨੂੰ ਦੱਸ ਰਹੀ ਹਾਂ, ਮੰਨ ਲਓ ਮੈਂ ਲਗਾ ਰਹੀ ਹਾਂ ਗਗਨ ਐਟ ਦਾ ਰੇਟ ਬਾਰਾਂ ਤੇਰਾਂ, ਠੀਕ ਹੈ। ਫਿਰ ਸੇਮ ਪ੍ਰੋਸੈਸ ਤੁਸੀਂ ਇੱਥੇ ਵੀ ਕਰਨਾ ਹੈ। ਇਹ ਹਟਾ ਲੈਣਾ ਹੈ ਤਾਂ ਕਿ ਕੋਈ ਗਲਤਫਹਿਮੀ ਨਾ ਹੋ ਜਾਏ, ਕੋਈ ਅਕਸ਼ਰ ਇੱਧਰ ਉੱਧਰ ਨਾ ਹੋ ਜਾਏ। ਤਾਂ ਤੁਸੀਂ ਇੱਥੇ ਵੀ ਸੇਮ ਕਰੋਗੇ, ਗਗਨ ਐਟ ਦਾ ਰੇਟ ਬਾਰਾਂ ਤੇਰਾਂ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਉਸ ਤੋਂ ਬਾਅਦ ਦਾ ਅਗਲਾ ਪ੍ਰੋਸੈਸ ਹੈ ਚੇਂਜ ਪਾਸਵਰਡ, ਠੀਕ ਹੈ। ਤੁਸੀਂ ਇੱਥੇ ਕਰ ਦੇਣਾ ਹੈ ਕਲਿੱਕ ਤੇ ਤੁਹਾਡਾ ਜਿਹੜਾ ਪਾਸਵਰਡ ਹੈ ਉਹ ਚੇਂਜ ਹੋ ਜਾਏਗਾ ਤੇ ਕਰ ਦੇਣਾ ਹੈ ਡਨ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀ ਮੇਲ ਦਾ ਜੋ ਪਾਸਵਰਡ ਹੈ ਉਹ ਚੇਂਜ ਹੋ ਜਾਏਗਾ ਆਰਾਮ ਨਾਲ ਤੇ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਏਗੀ। ਇਹ ਇੱਕ ਬਹੁਤ ਛੋਟਾ ਜਿਹਾ ਪ੍ਰੋਸੈਸ ਹੈ ਜਿਹੜਾ ਆਰਾਮ ਨਾਲ ਤੁਸੀਂ ਕਰ ਸਕਦੇ ਹੋ। ਤੇ ਮੈਂ ਇੱਥੇ ਚੇਂਜ ਪਾਸਵਰਡ ਨਹੀਂ ਕਰ ਰਹੀ ਕਿਉਂਕਿ ਮੈਂ ਸਿਰਫ ਤੁਹਾਨੂੰ ਸਮਝਾਉਣ ਵਾਸਤੇ ਇਹ ਸਭ ਕਰਿਆ ਸੀ। ਚੇਂਜ ਪਾਸਵਰਡ ਲਾਸਟ ਵਿੱਚ ਆ ਕੇ ਮੈਂ ਜਾਣਬੁੱਝ ਕੇ ਨਹੀਂ ਕਰਿਆ ਕਿਉਂਕਿ ਮੈਂ ਵੀਡੀਓ ਦੇ ਜ਼ਰੀਏ ਆਪਦਾ ਚੇਂਜ ਪਾਸਵਰਡ ਨਹੀਂ ਕਰਨਾ ਚਾਹੁੰਦੀ ਸੀ, ਤਾਂ ਇਸ ਕਰਕੇ ਮੈਂ ਚੇਂਜ ਪਾਸਵਰਡ ਨਹੀਂ ਕਰਿਆ। ਤੁਸੀਂ ਪਾਸਵਰਡ ਚੇਂਜ ਕਰ ਰਹੇ ਹੋ ਤਾਂ ਉਹ ਆਖਰੀ ਆਪਸ਼ਨ ਜਿਹਦੇ ਉੱਤੇ ਆ ਕੇ ਤੁਸੀਂ ਚੇਂਜ ਪਾਸਵਰਡ ਕਰਕੇ ਕੰਟੀਨਿਊ ਜਾਂ ਡਨ ਕਰ ਦੇਣਾ ਹੈ ਤੇ ਉਸੇ ਦੇ ਨਾਲ ਹੀ ਤੁਹਾਡੇ ਪਾਸਵਰਡ ਜੋ ਹੈ ਉਹ ਚੇਂਜ ਹੋ ਜਾਏਗਾ ਤੇ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਤੇ ਦੂਸਰਾ ਕੰਮ ਇਹ ਜ਼ਰੂਰ ਯਾਦ ਰੱਖਣਾ ਹੈ, ਤੁਸੀਂ ਚੇਂਜ ਪਾਸਵਰਡ ਕਰਨ ਤੋਂ ਬਾਅਦ ਆਪਦੇ ਪਾਸਵਰਡ ਦਾ ਜਾਂ ਤਾਂ ਸਕਰੀਨਸ਼ਾਟ ਲੈ ਕੇ ਰੱਖੋ। ਸਕਰੀਨਸ਼ਾਟ ਕਈ ਵਾਰ ਗਲਤੀ ਨਾਲ ਅਸੀਂ ਡਿਲੀਟ ਵੀ ਕਰ ਦਿੰਦੇ ਹਾਂ, ਤਾਂ ਤੁਸੀਂ ਜ਼ਰੂਰ ਆਪਦੀ ਮੇਲ ਤੇ ਮੇਲ ਦਾ ਪਾਸਵਰਡ ਕਿਸੇ ਇਹੋ ਜਿਹੀ ਡਾਇਰੀ 'ਚ ਲਿਖ ਕੇ ਕਿਸੇ ਸੇਫ ਜਗ੍ਹਾ ਤੇ ਜ਼ਰੂਰ ਰੱਖੋ, ਜ਼ਰੂਰਤ ਪੈਣ ਤੇ ਜਿੱਥੋਂ ਤੁਸੀਂ ਜਲਦੀ ਨਾਲ ਉਸ ਚੀਜ਼ ਨੂੰ ਕਵਰ ਕਰ ਸਕੋ। ਤੇ ਆਪਾਂ ਜਲਦੀ ਹੀ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਤੁਹਾਡੀ ਕੋਈ ਹੋਰ ਪ੍ਰੋਬਲਮ ਦਾ ਹੱਲ ਲੈ ਕੇ, ਜੋ ਕਿ ਆਪਾਂ ਜ਼ਿਆਦਾ ਨਾ ਘੁਮਾਉਂਦੇ ਹੋਏ ਸਿੱਧਾ ਹੀ ਫੋਨ ਤੋਂ ਕਰਕੇ ਦਿਖਾਈਏ, ਨਾ ਕੋਈ ਸਕਰੀਨ ਰਿਕਾਰਡਿੰਗ ਕਰੀਏ, ਨਾ ਕੋਈ ਲੈਪਟਾਪ ਤੋਂ, ਕਿਉਂਕਿ ਤੁਹਾਨੂੰ ਸਿੱਧਾ ਸਿੱਧਾ ਫੋਨ ਤੋਂ ਦੇਖ ਕੇ ਆਸਾਨੀ ਨਾਲ ਸਮਝ ਆ ਜਾਵੇ। ਜਲਦੀ ਹੀ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਬਾਏ ਬਾਏ।